Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤੇ ਇਸ ਵੇਲੇ ਦੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬੁਲਟਾਂ ਦੇ ਪਟਾਕੇ ਕੱਢਣ ਵਾਲਿਆਂ ਦੇ ਸਲਾਂਸਰ ਜਿਹੜੇ ਆ ਉਹ ਜ਼ਮੀਨ ਉੱਤੇ ਰੱਖ ਕੇ ਉਸ ਦੇ ਉੱਤੇ ਰੋਡ ਰੋਲਰ ਜਿਹੜਾ ਆ ਉਹ ਚਲਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਇਹ ਕੰਮ ਕੀਤਾ ਗਿਆ। ਜਿਹੜੇ ਨੌਜਵਾਨ ਬੁਲਟਾਂ ਦੇ ਪਟਾਕੇ ਕੱਢਦੇ ਆ, ਸਕੂਲ ਜਾਣ ਵਾਲੇ ਕਈ ਨੌਜਵਾਨਾਂ ਕੋਲ ਬੁਲੇਟ ਹੁੰਦੇ ਆ ਜਾਂ ਮਾਰਕੀਟਾਂ ਦੇ ਵਿੱਚ ਇਹ ਪਟਾਕੇ ਵਜਾਉਂਦੇ ਜਾਂਦੇ ਆ, ਪ੍ਰੈਸ਼ਰ ਹਾਰਨ ਵਜਾਉਂਦੇ ਜਾਂਦੇ ਆ, ਤਾਂ ਉਹਨਾਂ ਲਈ ਸਖਤ ਚੇਤਾਵਨੀ ਦਿੱਤੀ ਗਈ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਸਿੱਧੇ ਤੌਰ ਤੇ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਸਲਾਂਸਰ ਜਿਹੜੇ ਆ ਉਹਨਾਂ ਦੇ ਉੱਤੇ ਠੇਲਾ ਜਿਹੜਾ ਆ ਚਲਾ ਦਿੱਤਾ ਗਿਆ, ਜਿਸ ਦੇ ਜਿਹੜਾ ਠੇਲਾ ਸੜਕ ਦੇ ਉੱਤੇ ਸੜਕ ਬਣਾਉਣ ਦੇ ਲਈ ਵਰਤਿਆ ਜਾਂਦਾ, ਉਸ ਨੂੰ ਦਬਾਅ ਪਾਉਣ ਲਈ ਵਰਤਿਆ ਜਾਂਦਾ, ਉਹ ਠੇਲਾ ਇਹਨਾਂ ਸਲਾਂਸਰਾਂ ਦੇ ਉੱਤੇ ਚਲਾ ਦਿੱਤਾ ਗਿਆ, ਜਿਸ ਦੇ ਵਿੱਚ ਤਕਰੀਬਨ 50 ਤੋਂ ਵੱਧ ਸਲਾਂਸਰ ਸੀਗੇ ਤੇ ਬਹੁਤ ਸਾਰੇ ਹਾਰਨ ਜਿਹੜੇ ਆ ਉਹ ਪਏ ਹੋਏ ਸੀਗੇ, ਜਿਨ੍ਹਾਂ ਉੱਤੇ ਠੇਲਾ ਚਲਾ ਕੇ ਪੁਲਿਸ ਪ੍ਰਸ਼ਾਸਨ ਨੇ ਵੀਡੀਓ ਬਣਾਈ ਤੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਇਸ ਦਾ ਜਿਹੜਾ ਜੇਕਰ ਕੋਈ ਬੁਲਟਾਂ ਦੇ ਪਟਾਕੇ ਵਜਾਉਂਦਾ ਉਹਨਾਂ ਉੱਤੇ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ ਤੇ ਇਸ ਤੋਂ ਇਲਾਵਾ ਜਿਹੜਾ ਆ ਜੇਕਰ ਇਸ ਚਲਾਨ ਵੀ ਜਿਹੜੇ ਆ ਉਹ ਕੱਟੇ ਜਾਣਗੇ, ਪੁਲਿਸ ਦੇ ਵੱਲੋਂ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ। ਤਾਂ ਇਸ ਵੇਲੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਕਿਸ ਤਰ੍ਹਾਂ ਪਹਿਲਾਂ ਬੁਲਟਾਂ ਦੇ ਜਿਹੜੇ ਆ ਜਿਹੜੇ ਸਲਾਂਸਰ ਜਿਹੜੇ ਆ ਲੁਹਾਏ ਗਏ, ਜਿਨ੍ਹਾਂ ਬੁਲਟਾਂ ਦੇ ਉੱਤੇ ਜਾਂ ਮੋਟਰਸਾਈਕਲਾਂ ਦੇ ਉੱਤੇ ਪ੍ਰੈਸ਼ਰ ਹਾਰਨ ਲੱਗੇ ਹੋਏ ਸੀਗੇ ਉਹ ਲੁਹਾਏ ਗਏ। ਉਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਨੇ ਬਾਜ਼ਾਰ ਦੇ ਵਿੱਚ ਐਨ ਮੇਨ ਚੌਂਕ ਦੇ ਵਿੱਚ ਇਹ ਸਾਰੇ ਸਲਾਂਸਰ ਰਖਵਾਏ, ਸਾਰੇ ਜਿਹੜੇ ਆ ਪ੍ਰੈਸ਼ਰ ਹਾਰਨ ਰਖਵਾਏ ਤੇ ਉਸ ਦੇ ਬਾਅਦ ਇਹਨਾਂ ਦੇ ਉੱਤੇ ਇਹ ਰੋਡ ਰੋਲਰ ਜਿਹੜਾ ਚਲਾ ਦਿੱਤਾ ਗਿਆ। ਤਾਂ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਨੇ ਸਿੱਧੇ ਤੌਰ ਤੇ ਇਹਨਾਂ ਨੂੰ ਜਿਹੜੇ ਬੁਲਟ ਤੇ ਪਟਾਕੇ ਵਜਾਉਂਦੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਆ, ਪ੍ਰੈਸ਼ਰ ਹਾਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਆ, ਖਾਸ ਕਰਕੇ ਮਾਪਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜਿਨ੍ਹਾਂ ਦੇ ਬੱਚੇ ਅਜਿਹੇ ਗਲਤ ਕੰਮ ਕਰਦੇ ਜਾਂ ਫਿਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਜਾਂ ਫਿਰ ਕਾਨੂੰਨਾਂ ਦੇ ਖਿਲਾਫ ਵਾਹਨਾਂ ਦਾ ਗਲਤ ਇਸਤੇਮਾਲ ਕਰਦੇ ਆ, ਉਹਨਾਂ ਨੂੰ ਸੁਧਾਰ ਲੈਣਾ ਚਾਹੀਦਾ, ਨਹੀਂ ਤਾਂ ਪੁਲਿਸ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਹੈ। ਬੱਚਿਆਂ ਦੇ ਨਾਲ ਨਾਲ ਮਾਪਿਆਂ ਦੇ ਉੱਤੇ ਵੀ ਕਾਰਵਾਈ ਜਿਹੜੀ ਆ ਹੋ ਸਕਦੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਗੁਰੂ ਹਰਸਹਾਏ ਤੋਂ ਸਾਂਝੀਆਂ ਕਰ ਰਹੇ। ਦੇਖ ਸਕਦੇ ਤੁਸੀਂ ਰੋਡ ਰੋਲਰ ਚਲਾ ਦਿੱਤਾ ਗਿਆ, ਪਹਿਲਾਂ ਬੁਲਟ ਸਾਰਿਆਂ ਦੇ ਸਲਾਂਸਰ ਖੁਲਵਾਏ ਗਏ ਤੇ ਇਸ ਤੋਂ ਇਲਾਵਾ ਜਿਹੜੇ ਪ੍ਰੈਸ਼ਰ ਹਾਰਨ ਨੇ, ਜਿਹੜੇ ਪ੍ਰੈਸ਼ਰ ਹਾਰਨ ਅਕਸਰ ਹੀ ਦੇਖਿਆ ਜਾਂਦਾ ਨੌਜਵਾਨ ਜਿਹੜੇ ਹੁੰਦੇ ਆ ਉਹ ਪ੍ਰੈਸ਼ਰ ਹਾਰਨ ਲਵਾ ਕੇ ਬੁਲਟ ਤੇ ਜਿਹੜੇ ਆ ਵੱਡੇ ਸਲਾਂਸਰ ਜਾਲੀਆਂ ਖੁਲਵਾ ਕੇ ਮਾਰਕੀਟਾਂ ਦੇ ਵਿੱਚ ਅਕਸਰ ਪਟਾਕੇ ਮਾਰਦੇ ਦਿਖਾਈ ਦਿੰਦੇ ਆ, ਜਿਸ ਦੇ ਨਾਲ ਲੋਕਾਂ ਨੂੰ ਤੰਗੀ ਪਰੇਸ਼ਾਨੀ ਵੀ ਹੁੰਦੀ ਤੇ ਨਾਲ ਨਾਲ ਜੇ ਗੱਲ ਕਰੀਏ ਤਾਂ ਕਾਨੂੰਨ ਦੀਆਂ ਧੱਜੀਆਂ ਵੀ ਉੱਡਦੀਆਂ ਨੇ। ਤਾਂ ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਆ ਕੀਤੀ ਗਈ ਆ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ। ਤਾਂ ਇਸ ਮਾਮਲੇ ਵਿੱਚ ਕੀ ਕਹਿਣਾ ਹੈ ਡੀਐਸਪੀ ਅਤੁਲ ਸੋਨੀ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਰੋਜ਼ ਦਾ ਰੋਜ਼ ਕੋਈ ਨਾ ਕੋਈ ਮੁਹਿੰਮ ਚੱਲਦੀ ਹੈ, ਜਿਹਦੇ ਵਿੱਚ ਸਾਡਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀਕ, ਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਤੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀਗੀਆਂ। ਸਪੈਸ਼ਲ ਨਾਕੇ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇ ਗਏ, ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ ਹੈ, ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ। ਤੇ ਨਾਲ ਦੀ ਨਾਲ ਹੀ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀ, ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਰਵਾ ਲੈਂਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਵਾਂ ਸਲੈਂਸਰ ਲਵਾਉਂਦੇ ਸੀਗੇ। ਤੇ ਇਹ ਅਸੀਂ ਫਿਰ ਸਾਰੇ ਇਕੱਠੇ ਕੀਤੇ ਸੀਗੇ। ਸਾਨੂੰ ਇਹ ਸੀਗਾ ਵੀ ਅਗਰ ਇਹਨੂੰ ਅਸੀਂ ਦੁਬਾਰਾ ਫਿਰ ਇਹਨੂੰ ਅਗਰ ਵਾਰਨਿੰਗ ਦੇ ਕੇ ਛੱਡ ਦਿਆਂਗੇ ਤੇ ਦੁਬਾਰਾ ਫਿਰ ਲਗਾ ਲੈਂਦੇ ਜਾਂ ਕਿਸੇ ਦੁਕਾਨ 'ਤੇ ਵੇਚ ਦਿੰਦੇ ਹੈਗੇ। ਤੋ ਇਸ ਵਾਸਤੇ ਅਸੀਂ ਸਾਰੇ ਇਹ ਚੀਜ਼ਾਂ ਨੂੰ ਇਕੱਠੀਆਂ ਕਰਕੇ ਮੌਕੇ 'ਤੇ ਫਿਰ ਸਾਰੇ ਜਿਹੜੇ ਹੌਰਨ ਸੀਗੇ ਵੱਡੇ, ਜਿਹੜੇ ਇੱਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦਾ ਕਿਸੇ ਦਾ ਹਾਰਟ ਅਟੈਕ ਹੀ ਹੋ ਜਾਂਦਾ ਹੈਗਾ, ਸੋ ਅੱਜ ਅਸੀਂ ਸਾਰੇ ਉਹ ਫਿਰ ਡਿਸਟਰੋਏ ਕੀਤੇ ਹੈਗੇ ਆ।
ਤੇ ਸਰ, ਕਾਫੀ ਸਮਾਂ ਹੋ ਗਿਆ, ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜੇ ਛੋਟੇ ਬੱਚੇ ਨੇ, ਕਿਉਂਕਿ ਹੁਣ ਤਾਂ ਰੂਲ ਵੀ ਇੱਦਾਂ ਦਾ ਆ ਗਿਆ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈਗੇ ਨੇ, ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ। ਕੋਈ ਐਵੇਂ ਦੀ ਵੀ ਸਰ ਕੀਤੀ ਜਾਵੇਗੀ ਪੰਜਾਬ ਪੁਲਿਸ ਵੱਲੋਂ?
ਹੁਣ ਜਿਹੜੇ ਰੂਲ ਦੇ ਵਿੱਚ ਜਿਹੜੇ ਚੇਂਜਿਸ ਆਏ ਨੇ, ਉਹ ਅਸੀਂ ਜਿਹੜੇ ਕਿ ਸਕੂਲ ਟੂ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ, ਸਾਡਾ ਟ੍ਰੈਫਿਕ ਸਟਾਫ ਵੀ ਲਗਾ ਰਹੇ, ਸਾਡੇ SHO ਸਾਹਿਬਾਨ ਸਾਰੇ ਜਿਹੜੇ ਹੈਗੇ ਆ, ਸਕੂਲ 'ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇ ਹੈਗੇ, ਡਰੱਗਸ ਦਾ ਸੈਮੀਨਾਰ ਲਗਾ ਰਹੇ ਹਾਂ, ਵਿੱਚ ਇੱਕ ਮੈਂ ਵੀ ਨਾਲ ਜਾ ਰਿਹਾ ਹਾਂ। ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਕਿ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹ ਨਾ ਦਿੱਤਾ ਜਾਵੇ, ਭਾਵੇਂ ਸਕੂਟਰ ਹੋਵੇ ਭਾਵੇਂ ਕਾਰ ਹੋਵੇ। ਇਹਦੇ ਵਿੱਚ ਪ੍ਰੋਵੀਜ਼ਨ ਆਇਆ ਹੈਗਾ, ਜਿਹੜਾ ਬੱਚਾ ਇਹੋ ਜਿਹਾ ਚਲਾਏਗਾ, ਇੱਕ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਆਏਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ। ਸੋ ਇਹ ਕਈਆਂ ਬੱਚਿਆਂ ਨੂੰ ਨਹੀਂ ਸੀ ਪਤਾ, ਕਈ ਬੱਚੇ ਸੀਗੇ, ਸਾਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਿਆ ਕਿ ਹੁਣ ਰੂਲ ਜਿਹੜੇ ਹੈਗੇ ਆ, ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਂਜ ਹੁੰਦੇ ਰਹਿੰਦੇ ਹੈਗੇ। ਪਰ ਜਦ ਤੱਕ ਪਬਲਿਕ ਨੂੰ, ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ, ਤਾਂ ਅਸੀਂ ਮਿਆਦੀ ਵੀ ਨਾਲ ਕਰਾਈ ਹੈਗੀ ਹੈ ਵੀ ਇਸੀ ਵਾਸਤੇ ਵੀ ਕੱਲ੍ਹ ਨੂੰ ਜੇ ਕੋਈ ਇਹੋ ਜਿਹਾ ਬੱਚਾ ਫਸ ਜਾਂਦਾ ਹੈਗਾ ਤਾਂ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜ਼ਰੂਰ ਸਜ਼ਾ ਹੋਏਗੀ ਇਸ ਬਾਰੇ।
ਕੋਈ ਸਰ ਸਕੂਲਾਂ ਨੂੰ ਵੀ ਇਸ ਬਾਰੇ ਕੋਈ?
ਸਕੂਲ ਦੇ ਵਿੱਚ ਅਸੀਂ ਸੈਮੀਨਾਰ ਕਰ ਰਹੇ ਹੈਗੇ ਆ। ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵਾਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ, ਸਕੂਟਰ, ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈਗਾ, ਸੋ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਕੇ ਇੱਕ ਸੈਮੀਨਾਰ ਲਗਾ ਰਹੇ ਹਾਂ, ਜੋ ਭਾਵੇਂ ਅੱਧੇ ਅੱਧੇ ਘੰਟੇ ਦਾ ਹੋਵੇ, 20-20 ਮਿੰਟ ਦਾ ਹੈਗਾ। ਅਰਲੀ ਮਾਰਨਿੰਗ ਜਿਹੜੀ ਤੁਹਾਡੀ ਉੱਥੇ ਪ੍ਰੇਅਰ ਚੱਲਦੀ, ਉਹਦੇ ਵਿੱਚ ਸਾਡੇ ਟ੍ਰੈਫਿਕ ਸਟਾਫ ਜਾਂਦਾ ਹੈਗਾ। ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਤਾਂ ਰੂਲ ਦੀ ਇੱਕ ਜਿਹੜਾ ਗਾਈਡੈਂਸ ਹੋ ਜਾਂਦੀ ਵੀ ਸਾਨੂੰ ਆਹ ਨਵਾਂ ਰੂਲ ਆਇਆ ਹੈਗਾ, ਇੱਕ ਮੋਟੀਵੇਸ਼ਨ ਹੋ ਜਾਂਦੀ ਵੀ ਅਸੀਂ ਨਹੀਂ ਕੰਮ ਕਰਨਾ ਤੇ ਇਹਦਾ ਅਗਰ ਕਰੋਗੇ ਤੇ ਫਿਰ ਇਹਦੇ ਇਹ ਵਾਲੇ ਹੈਗੇ ਕਾਫੀ ਜੁਰਮਾਨਾ ਤੇ ਪੇਰੈਂਟਸ ਨੂੰ ਨਾਲ ਸਜ਼ਾ ਹੈਗੀ ਜੀ।